कि मेरे एद्दा दा टाइम आया होया कि एक भी पहला भी, भी मैं कहया भी इस ਨਾਲ ਯਾਰੀ ਕਰਕੇ ਦੋ ਬੰਦੇ ਪਹਿਲਾਂ ਇਹਨੇ ਸੁਸਾਇਡ ਕਰਾ ਗਏ ਕਿੰਨਿਆਂ ਨੂੰ ਡਾਚਰ ਕਰਕੇ ਇਹਨੇ ਪੈਸੇ ਲਏ ਆ ਸਾਰਾ ਕੁਝ ਲਿਆ ਹੁਣੇ ਸਾਡੇ ਘਰ ਬਲ ਆਇਆ ਹੋਇਆ ਠੀਕ ਆ ਹੁਣ ਵੀ ਇਸ ਟਾਈਮ ਅਸੀਂ ਰਾਤ ਦੇ ਹਸਪੀਟਲ ਨਾਲ ਜਾਂਦੇ ਨੇ ਵੀਡੀਓ ਪਾਈ ਆ ਵਾਈਫ ਨੂੰ ਮੇਰੀ ਨੂੰ 9th ਮੰਥ ਲੱਗਿਆ ਹੋਇਆ ਠੀਕ ਆ ਭਰਾ ਮੇਰਾ ਘਰੇ ਹੈ ਨਹੀਂਗਾ ਮੈਨੂੰ ਸਮਝ ਨਹੀਂ ਆ ਰਹੀ ਵੀ ਮੈਂ ਕੀ ਕਰਾਂ ਕੀ ਨਾ ਕਰਾਂ ਠੀਕ ਆ ਰਹੀ ਉਹ ਵੀਡੀਓ ਦੀ ਗੱਲ ਹੈ ਹਰੇਕ ਆਦਮੀ ਜਨਾਨੀ ਦੇ ਵਿੱਚ ਕੁਛ ਨਾ ਕੁਛ ਗੱਲਬਾਤ ਹੁੰਦੀ ਹੈ 9 ਸਾਲ ਤੋਂ ਮੈਂ ਵਿਆਹਿਆ ਹੋਇਆ ਤਿੰਨ ਚਾਰ ਵਾਰ ਸਾਡੇ ਵਿੱਚ ਆਪਸ ਗੱਲਬਾਤ ਹੋਈ ਹੈ ਔਰ ਘਰ ਦੇ ਬੰਦੇ ਸੀ ਗੱਲਬਾਤ ਹੋ ਜਾਂਦੀ ਥੋੜੀ ਵੀ ਭੈਣਾਂ ਹੋਣਗੀਆਂ ਥੋੜੀ ਵੀ ਵਾਈਫ ਹੋਣਗੀਆਂ ਹਰੇਕ ਦੀ ਆਪਸ ਵਿੱਚ ਬਹਿਸ ਹੁੰਦੀ ਹੈ ਇਹਨੇ ਉਸ ਚੀਜ਼ ਦਾ ਫਾਇਦਾ ਉਠਾ ਕੇ ਜਦੋਂ ਦਾ ਹੁਣ 6 7 8 ਮਹੀਨੇ ਤੋਂ ਸਾਡੇ ਨਾਲ ਆਇਆ ਹੋਇਆ ਇਹਦੀ ਰਿਸ਼ਤੇਦਾਰੀ ਚ ਭੈਣ ਲੱਗਦੀ ਹੈ ਮੇਰੀ ਵਾਈਫ ਠੀਕ ਆ ਟ੍ਰਿੰਕਲ ਦੀ ਇਹਨੂੰ ਪਤਾ ਲੱਗਦਾ ਵੀ ਏਕਮ ਲੜ ਕੇ ਮੇਰੇ ਸਹੁਰੇ ਗਈ ਹੋਈ ਆ ਠੀਕ ਆ ਇਹਨੇ ਉਸ ਤੋਂ ਬਾਅਦ ਕੀ ਕੀਤਾ ਉਹਦੇ ਤੱਕ ਪਹੁੰਚ ਕੀਤੀ ਠੀਕ ਆ ਉਹਨੂੰ ਇਹ ਗੱਲ ਇਹਨੇ ਕਹੀ ਗਈ ਵੀ ਹਨੀ ਦੀ ਬਾਰ ਕਿਸੇ ਨਾਲ ਗੱਲ ਬਾਤਾਂ ਤੇ ਹਨੀ ਦੀਆਂ ਮੇਰੇ ਕੋਲ ਵੀਡੀਓਜ਼ ਨੇ ਹੋਟਲ ਦੀਆਂ ਪਤਾ ਨਹੀਂ ਕਿੱਥੇ-ਕਿੱਥੇ ਦੀਆਂ ਮੇਰੀਆਂ ਵੀਡੀਓਜ਼ ਨੇ ਇਹਦੇ ਕੋਲ ਅ ਪ੍ਰਿੰਕਲ ਕਹਿੰਦਾ ਮੇਰੀ ਵਾਈਫ ਨੂੰ ਵੀ ਇਹ ਮੈਂ ਤੈਨੂੰ ਤਾਂ ਦਊਂਗਾ ਪਹਿਲਾਂ ਤੂੰ ਮੈਨੂੰ ਵੀਡੀਓ ਬਣਾ ਕੇ ਦੇ ਤੇ ਇਹਨੇ ਨੇ ਤੈਨੂੰ ਨਾਲ ਨਹੀਂ ਰੱਖਣਾ ਹੈਗਾ ਵੀ ਇਹੇ ਇਹਦਾ ਭਰਾ ਤੇ ਇਹਦੀ ਮੰਮੀ ਇਹ ਸਾਰੇ ਰਲ ਕੇ ਡੈਡੀ ਦੇ ਜਾਣ ਤੋਂ ਬਾਅਦ ਤਨੂ ਘਰੋਂ ਕੱਢਣਾ ਚਾਹੁੰਦੇ ਨੇ ਵਾਈਫ ਛੱਡੋ ਇਹਨੇ ਮੇਰੇ 5 ਸਾਲ ਦੇ بیٹے ਤੋਂ ਵੀ ਵੀਡੀਓ ਬਣਵਾ ਲਈ ਜਿਹਦੇ ਕਿ ਗਵਾਹ ਮੇਰੀ ਸੱਸ ਵੀ ਹੈ ਠੀਕ ਆ ਉਸ ਤੋਂ ਬਾਅਦ ਮੈਂ ਇਹ ਗੱਲ ਕਹਿਣਾ ਚਾਹਣਾ ਵੀ ਜੇ ਮੇਰੀ ਕਿਸੇ ਕੋਲ ਵੀ ਕੋਈ ਵੀ ਇਦਾਂ ਦੀ ਕਿਸੇ ਵੀ ਕੋਈ ਕੁੜੀ ਨਾਲ ਦੇ ਕੋਈ ਵੀ ਫੋਟੋ ਵੀਡੀਓ ਪਾ ਦੇਵੇ ਉਹਦੇ ਤੇ ਮੇਰਾ ਕੋਈ ਕਲੇਮ ਨਹੀਂ ਹੋਊ ਕੁਝ ਨਹੀਂ ਹੋਊਗਾ ਪਰ ਤੂੰ ਯਾਰ ਇੰਨਾ ਘਟਿਆ ਬੰਦਾ ਇੰਨਾ ਘਟਿਆ ਬੰਦਾ ਤੂੰ ਸਾਡੇ ਘਰ ਤੱਕ ਗੇਰੇ ਆਇਆ ਵਾ ਤੂੰ ਆਪਣੀ ਭੈਣ ਦੀ ਵੀਡੀਓ ਬਣਾ ਕੇ ਵਾਇਰਲ ਕਰਤੀ ਆ ਠੀਕ ਆ ਨਾ ਤਾਂ ਮੈਂ ਕਿਸੇ ਦਾ ਰੇਪ ਕੀਤਾ ਠੀਕ ਆ ਨਾ ਕੁਝ ਹੋਰ ਕੀਤਾ ਜਿਹੜੀ ਜਿਹੜੀ ਤੂੰ ਤਾਂ ਜੋ ਜਿਹਦੇ ਨੇੜੇ ਸੀ ਉਹ ਉਸ ਬਾਰੇ ਬਕਵਾਸ ਉਹਦੇ ਤੋਂ ਕਰਵਾਤੀ ਆ ਇਸ ਆਧਾਰ ਤੇ ਵੀ ਉਹਨਾਂ ਤੁਹਾਨੂੰ ਰੱਖਣਾ ਨਹੀਂ ਹੈਗਾ ਆਪਾਂ ਉਹਦੇ ਤੇ ਸਬੂਤ ਪੇਸ਼ ਕਰਾਂਗੇ ਠੀਕ ਆ ਸਬੂਤ ਜੇ ਕੋਈ ਹੈਗਾ ਇਸ ਨਾਲ ਵੀ ਮੇਰਾ ਰਹਿਣ ਦਾ ਜਾਂ ਫਿਰਨ ਦਾ ਜਾਂ ਕਿੱਥੇ ਵੀ ਹੋਣ ਦਾ ਉਹ ਤੂੰ ਬੇਚੈਜ ਹੋ ਕੇ ਪਾ ਸਕਦਾ ਸਾਰੇ ਦਰਾਹੇ ਨੂੰ ਪੈਲ ਨੂੰ ਲੁਧਿਆਣੇ ਨੂੰ ਪਤਾ ਮੈਂ ਕਿਵੇਂ ਦਾ ਹੈਗਾ ਕਿਵੇਂ ਨਹੀਂ ਪਰ ਅੱਜ ਮੇਰਾ ਬਾਪੂ ਹੈ ਨਹੀਂਗਾ ਠੀਕ ਆ ਮੈਨੂੰ ਪਤਾ ਵੀ ਸਾਡੇ ਤੇ ਕੀ ਮੁਸੀਬਤ ਆਈ ਹੋਈ ਹੈ ਕੀ ਨਹੀਂ ਆਈ ਹੈਗੀ ਸੋ ਭਰਾ ਬਣ ਕੇ ਬਾਰ ਬਾਰ ਫੋਨ ਨਾ ਕਰੋ ਮੈਂ ਕੋਈ ਕਿਸੇ ਦਾ ਰੇਪ ਨਹੀਂ ਕੀਤਾ ਕੋਈ ਕੁਝ ਨਹੀਂ ਕੀਤਾ ਹੈਗਾ ਠੀਕ ਆ ਘਰਾਂ ਦੀਆਂ ਲੜਾਈਆਂ ਨੇ ਇਨੇ ਪਹਿਲਾਂ ਵੀ ਵੀਡੀਓ ਬਣਵਾ ਕੇ ਇੱਕ ਲੁਧਿਆਣੇ ਦੇ ਨਾਮੀ ਪਰਿਵਾਰ ਦੇ ਮੁੰਡੇ ਨੂੰ ਸੁਸਾਇਡ ਕਰਵਾਇਆ ਸਾਰੇ ਲੁਧਿਆਣੇ ਨੂੰ ਪਤਾ ਸਾਰੇ ਲੁਧਿਆਣੇ ਨੂੰ ਇਹ ਗੱਲ ਪਤਾ ਪਰ ਕੋਈ ਇਹਨੇ ਬੋਲ ਬਰਾਬਰ ਬੋਲਣ ਦੀ ਹਿੰਮਤ ਤਾਂ ਨਹੀਂ ਰੱਖਦਾ ਵੀ ਇਹ ਗਾਂਦੀ ਬੋਲਦਾ ਜੇ ਲੜਾਈ ਹੋਣੀ ਹੁੰਦੀ 9 ਸਾਲ ਹੋ ਗਏ ਵਿਆਹ ਇਹਨੂੰ ਠੀਕ ਆ ਸਾਲ 2 ਸਾਲ 3 ਸਾਲ 4 ਸਾਲ 5 ਸਾਲ 6 ਸਾਲ ਚ ਹੋਣੀ 9 ਸਾਲ 8 ਸਾਲ ਦੇ ਵਿੱਚ ਲੜਾਈ ਹੋਊਗੀ ਸਾਡੀ ਲੜਾਈ 3-4 ਵਾਰ ਹੋਈ ਆ ਪਰ ਐਦਾਂ ਕਿਸੇ ਨਾਲ ਜੋੜਨਾ ਜੇ ਜਾਣ ਕੇ ਉਹਨੂੰ ਪੜਕਾਉਣਾ ਜਨਾਨੀ ਨੂੰ ਕੋਈ ਵੀ ਚਾਹੇ ਤੁਹਾਡੀ ਵਾਈਫ ਆ ਤੁਹਾਡੀ ਭੈਣ ਆ ਜਾਂ ਕੋਈ ਵੀ ਅਗਲਾ ਕਹੂਗਾ ਵੀ ਇਹਦੇ ਬਾਹਰ ਕਿਸੇ ਨਾਲ ਰਿਲੇਸ਼ਨ ਆ ਠੀਕ ਆ ਤਾਂ ਔਬੇਸ ਹੌਣੇ ਪੜਕਣਾ ਹੀ ਪੜਕਣਾ ਉੱਪਰ ਜੀ ਆਪਾਂ ਲੜੇ ਹੋਈਏ ਉਹ ਤਾਂ ਗੱਲ ਹੋਰ ਆ ਠੀਕ ਆ ਸੋ ਮੈਂ ਕਹਿਣ ਦੀ ਬੇਨਤੀ ਇਹ ਕਰਨੀ ਚਾਹੁੰਦਾ ਵੀ ਤੁਸੀਂ ਵੀ ਪਰਿਵਾਰ ਵਾਲੇ ਹੋ ਨਾ ਤਾਂ ਮੇਰੀ ਹਿੰਮਤ ਹੈਗੀ ਆ ਵੀ ਮੈਂ ਆਪਣੀ ਜਨਾਨੀ ਦੀ ਵੀਡੀਓ ਪਾਵਾਂ ਜਾਂ ਹਸਪੀਟਲ ਅੰਦਰ ਜਾ ਕੇ ਵੀਡੀਓ ਬਣਾ ਕੇ ਪਾਵਾਂ ਐਸ ਟਾਈਮ ਵੀ ਅਸੀਂ ਸਿੱਧੂ ਹਸਪੀਟਲ 'ਚ ਬੈਠੇ ਆਂ ਭਰਾ ਮੇਰਾ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਮੈਨੂੰ ਪਤਾ ਹਾਲ ਤਾਂ ਉਹਦੇ ਦੋਸਤ ਦੀ ਘਰ ਦੀ ਦੀ ਟੌਮਟਾ ਲਾਤੀਆਂ ਆਪਸ ਦੇ ਵਿੱਚ ਵੀ ਹਾਂ ਉਹਦੀ ਜ਼ਿਆਦਾ ਬਣਦੀ ਆ ਉਹ ਹੁਣ ਇਹ ਕਹਿ ਰਿਹਾਵੇਂ ਉਹਨੂੰ ਕਿਵੇਂ ਮੂੰਹ ਦਿਖਾਵਾਂ ਭੈਣ ਭਰਾ ਵਾਲਾ ਉਹਨਾਂ ਦਾ ਰਿਸ਼ਤਾ ਠੀਕ ਆ ਸਾਰੀਆਂ ਗੱਲਾਂ ਇਹਨੂੰ ਸਖਾਈਆਂ ਗਈਆਂ ਜੇ ਐਦਾਂ ਦਾ ਕੁਝ ਗੁੰਮਦਾ ਤਾਂ ਪਹਿਲਾਂ ਨਾ ਦੱਸਦੀ ਪਿਛਲੇ ਹਫ਼ਤੇ ਮੇਰੀ ਸਹੁਰਿਆਂ ਨਾਲ ਫੋਟੋ ਆ ਠੀਕ ਆ ਸਾਡਾ ਵਧੀਆ ਆਣ ਜਾਣਾ ਸਾਰਾ ਕੁਝ ਵਧੀਆ ਵਾ ਠੀਕ ਆ ਬਸ ਇੱਕ ਇਹੇ ਇਦੇ ਕੋਲ ਹੈ ਹੀ ਆ ਕੁਛ ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਮੇਰੇ ਕੋਲੇ ਇਹਦੇ ਘਰਦਿਆਂ ਦੀਆਂ ਹੋਰ ਵਾਲੇ ਦਵਾਲੇ ਦੀਆਂ ਬਹੁਤ ਵੀਡੀਓ ਪਈਆਂ ਨੇ ਜੋ ਕਿ ਇਹਦੀਆਂ ਪਰਿਵਾਰਕ ਹੈ ਔਰ ਪਰਿਵਾਰ ਚ ਬੈਠ ਕੇ ਦੇਖਣ ਵਾਲੀਆਂ ਵੀ ਹੈਗੀਆਂ ਪਰ ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਚੱਲਦਾ ਮੈਂ ਕਦੀ ਵੀ ਉਹ ਚੀਜ਼ ਨਹੀਂ ਕਰੂੰਗਾ ਕਿਉਂਕਿ ਮੇਰੇ ਲਈ ਇੱਕ ਲੇਡੀਜ਼ ਦੀ ਰਿਸਪੈਕਟ ਹੈ ਕਿਸੇ ਦਾ ਘਰ ਬਚਿਆ ਰਵੇ ਉਹ ਬਹੁਤ ਵੱਡੀ ਗੱਲ ਹੈ ਤੂੰ ਜੋ ਗੰਦ ਪਾਉਣਾ ਸੀ ਜੋ ਕਰਨਾ ਸੀ ਬੰਦਾਂ ਬੰਦਿਆਂ ਆਲੀ ਲੜਾਈ ਲੜਦਾ ਸਾਨੂੰ ਕਹਿੰਦਾ ਆਪਣੀ ਭੈਣ ਦਾ ਹੀ ਘਰ ਬਰਬਾਦ ਕਰਨਾ ਅਸ ਤਾ ਫੇਰ ਇਕੱਠੇ ਆ ਇੰਨੀ ਗਲਤੀ ਤੈਨੂੰ ਸ਼ਰਮ ਨਹੀਂ ਆਈ ਤੂੰ ਪਿਛਲੀ ਵੀਡੀਓ ਚ ਵੀ ਇਹ ਗੱਲ ਕਹਿ ਰਹੇ ਹਾਂ ਵੀ ਉਹ ਨੌਵੇਂ ਪਿਓ ਹਾਨੀ ਕਹਿੰਦਾ 20 ਦਿਨ ਰੁਕ ਜਾ 20 ਦਿਨ ਮੈਂ ਤਾਂ ਕਹਿੰਦਾ ਸੀਗਾ ਵੀ ਉਹਨੂੰ ਨੌਵੇਂ ਮਹੀਨਾ ਲੱਗਿਆ ਹੋਇਆ ਜਿਹੜਾ ਕਿ ਹਰੇਕ ਤੇਰੀ ਮਾਂ ਨੂੰ ਤੇਰੀ ਭੈਣ ਨੂੰ ਤੇਰੀ ਜਨਾਨੀ ਨੂੰ ਸਭ ਨੂੰ ਲੱਗਦਾ ਦੁਨੀਆ ਤੇ ਕੌੜ ਪਾਈ ਹੈ ਨਾ ਉਹ ਸਭ ਨੂੰ ਲੱਗਦਾ ਤੇ ਅਸੀਂ ਕਿੱਦਾਂ ਦੇ ਹੈਗੇ ਹਾਂ ਕਿੱਦਾਂ ਦੇ ਨਹੀਂ ਸਾਡੇ ਕੋਲ ਉਹ ਸਾਰਿਆਂ ਨੂੰ ਸਭ ਨੂੰ ਪਤਾ ਤੇ ਤੈਨੂੰ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਪਰ ਉਹ ਮਾੜਾ ਟਾਈਮ ਆਇਆ ਹੋਇਆ ਸੀਗਾ ਉਨੇ ਸਾਨੂੰ 2 ਮਹੀਨੇ ਬਾਅਦ ਹੀ ਦੱਸਿਆ ਵੀ ਇਦਾਂ ਗੱਲਬਾਤ ਹੋਈ ਸੀ ਮੇਰੇ ਤੋਂ ਗੁੱਸੇ 'ਚ ਉਹਨੇ ਵੀਡੀਓ ਬਣਵਾ ਲਈ ਘੁੰਮਣ ਸਾਹਿਬ ਵਕੀਲ ਸਾਹਿਬ ਦਾ ਨੰਬਰ ਦਿੱਤਾ ਵੀ ਇਹਨਾਂ ਨੂੰ ਫੋਨ ਕਰਕੇ ਇਹਤੇ ਕੇਸ ਕਰ ਦੇ ਇਹ ਹੁੰਦੇ ਨੇ ਯਾਰ ਦੋਸਤ ਯਾਰ ਦੋਸਤ ਜਿਹੜਾ ਨਾਲ ਮੇਰੇ ਕੋਈ ਰਹਿੰਦਾ ਹੋਊਗਾ ਜਾਂ ਤੁਹਾਡੇ ਨਾਲ ਰਹਿੰਦਾ ਹੋਊਗਾ ਉਹ ਘਰ ਦੀ ਦਾ ਫੋਨ ਕਰਨ ਕੋਈ ਵੱਡੀ ਗੱਲ ਨਹੀਂ ਹੈਗੀ ਕੋਈ ਵੱਡੀ ਗੱਲ ਨਹੀਂ ਹੈਗੀ ਅਗਲਾ ਪੁੱਛ ਲੈਂਦਾ ਕਿੱਥੇ ਨੇ ਕਿੱਥੇ ਨਹੀਂ ਫਿਰ ਤੁਸੀਂ ਉਹਨੂੰ ਮੈਨੀਪੂਲੇਟ ਕਰਕੇ ਆਹ ਕੁਝ ਕਰਾਉਨੇ ਸੋ ਜੋ ਮੈਂ ਸੱਚਾਈ ਸੀ ਸਾਹਮਣੇ ਰੱਖਦੀ ਆ ਮੈਂ ਆਪਣੇ ਪਰਿਵਾਰ ਨਾਲ ਆ ਖੁਸ਼ ਆ ਮੇਰੇ ਭਰਾ ਦਾ ਮੇਰੀ ਜਨਾਨੀ ਦਾ ਕਿਸੇ ਦਾ ਵੀ ਸਾਡਾ ਨੁਕਸਾਨ ਹੁੰਦਾ ਉਹਦਾ ਜ਼ਿੰਮੇਵਾਰ ਪ੍ਰਿੰਪਲ ਹੋਊਗਾ ਧੰਨਵਾਦ